ਮੈਂ ਆ ਗਈ ਜੀ ਗੱਲ ਕਰ।
ਤਾਈ ਜੀ, ਮੈਨੂੰ ਪਹਿਲਾਂ ਪਤਾ ਹੀ ਅੜਨਾ। ਆ ਜਾ, ਆ ਜਾ, ਆ ਜਾ।
ਤੂੰ ਨਾ ਪਹਿਲਾਂ ਕਾਲੇ ਵਾਂਗ ਕਰਿਆ ਕਰ, ਉਹ ਪਹਿਲਾਂ ਗੱਲਾਂ ਕਰਦਾ ਰਹਿੰਦਾ ਹੁੰਦਾ।
ਮੈਂ ਆ ਗਈ ਜੀ, ਇੱਕ ਮਿੰਟ ਗੱਲ ਕਰ।
ਕਰ। ਤਾਈ ਜੀ, ਤੁਸੀਂ ਨਾ ਫਿਕਰ ਨਾ ਕਰੋ, ਜਿਹੜੀ ਤਰੀਕ ਉਹਨਾਂ ਨੂੰ ਕਵਾਂਗੇ ਨਾ, ਉਹਨਾਂ ਨੇ ਉਹਨਾਂ ਤੇ ਮੰਨ ਜਾਣਾ ਵਾ। ਤੁਸੀਂ ਟੈਨਸ਼ਨ ਨਾ ਲਓ।
ਚੱਲ ਕੋਈ ਗੱਲ ਨਹੀਂ।
ਆ ਜਾ ਫੇਰ ਆ ਜਾ।
ਆ ਜਾ, ਬਹਿ ਜਾ ਲਾਗੇ ਆਣ ਕੇ। ਉਹਦਾ ਕੀ ਕਰਨ ਡਿਆ?
ਇਹਨੂੰ ਘੱਲ ਲਾਂ ਕਿਤੇ ਅੰਮ੍ਰਿਤਸਰ ਵੱਲ ਨੂੰ, ਗਾਂਹ ਹੀ ਆਇਆ ਤੈਨੂੰ ਵੀਡੀਓ ਬਣਾ ਵੀ ਦੇਣੀ। ਕੰਮ ਹੈ ਨਹੀਂ ਤੈਨੂੰ ਕੋਈ ਦੂਰ ਦਾ।
ਉਹ ਤਾਂ ਤੁਹਾਡੇ ਸਿਰ ਤੇ ਚੜਿਆ ਰਹਿਣਾ ਮੈਂ।
ਇਹ ਸਰਸੇ ਸੁਰਸੇ ਵਾਲ ਘੱਲ ਇਹਨੂੰ।
ਚਲੋ ਕਿੰਨੇ ਮਿੰਟ ਦੀ? 3 ਮਿੰਟ ਦੀ।
ਹੈਂ?
3 ਮਿੰਟ ਦੀ, 4 ਮਿੰਟ ਦੀ।
1।
ਲੈ।
ਉਹ ਵੇਖਣ ਡਈ ਮੇਰੇ ਫੇਰ ਕੰਮ ਕਰਦਾ।
ਮੈਂ ਤੇ ਹੱਲਾ ਮਾਰਨ ਲੱਗਾ ਸੀ, ਤਾਈ ਜੀ।
ਕਰ ਲੈ, ਮੈਂ ਨਹੀਂ ਹੋਣਾ।
ਐਂਡ 1।
ਮੈਂ ਆ ਗਈ ਜੀ, ਇੱਕ ਮਿੰਟ ਗੱਲ ਕਰਾਂਗੀ।
ਕਰ।
ਗੁੱਸਾ ਨਾ ਕਰਨ।
ਉਹ ਕੋਈ ਗੱਲ ਨਹੀਂ ਰਮਨ, ਜਿਹੜੀ ਉਹ ਤਰੀਕ ਦੇ ਦੇਣਗੇ ਨਾ ਸਾਨੂੰ, ਠੀਕ ਠੀਕ ਆ।
ਸਾਨੂੰ ਚੜ੍ਹ ਗਈ ਚੜ੍ਹਾਈਆਂ।
ਚੱਲ, ਨਹੀਂ ਨਹੀਂ,
ਸਾਨੂੰ ਤਰੀਕ ਚੜ੍ਹ ਗਈ ਚੜ੍ਹਾਈਆਂ।
ਚੱਲ।
1।
ਮੈਂ ਤੇ ਇਹ ਗੱਲ ਕਹਿਨੀ ਆ ਵੀ ਅਗਲੇ ਗੁੱਸਾ ਨਾ ਕਰਨ।
ਉਹ ਕੋਈ ਗੱਲ ਨਹੀਂ ਰਮਨ, ਉਹ ਜਿਹੜੀ ਵੀ ਤਰੀਕ ਦੇਣਗੇ ਨਾ, ਤੇ ਕੋਈ ਗੱਲ ਨਹੀਂ, ਅਸੀਂ ਉੱਤੇ ਪ੍ਰਬੰਧ ਕਰ ਦਾਂਗੇ ਸਾਰਾ ਹੀ।
ਮੈਨੂੰ ਫੇਰ ਤੁਸੀਂ
1।
ਵੀਰ ਜੀ, ਮੈਨੂੰ ਤੇ ਇਹ ਹੀ ਵੀ ਚੱਲ ਦਲਜੀਤ ਵੀ ਤੁਹਾਡੇ ਨਾਲ ਇੱਥੇ ਆ ਜਾਂਦਾ ਨਾ, ਤੇ ਸਾਰੇ ਜਾਣੇ ਬੈਠ ਕੇ ਗੱਲਬਾਤ ਕਰ ਲੈਂਦੇ। ਹੁਣ ਇਹ ਆ ਉਹਦਾ ਫਿਕਰ ਜਿਹਾ ਲੱਗਾ ਮੈਨੂੰ।
ਨਾ ਆਪਾਂ ਜੋ ਵੀ ਤਰੀਕ ਰੱਖਾਂਗੇ ਤਾਂ ਆਪੇ ਉਹਨੂੰ ਦੱਸ ਦਾਂਗੇ ਜੇ।
ਦੁਬਾਰਾ ਕਰ।
ਲੱਗਦਾ ਵਾ। ਫੋਨ ਤੇ ਮੈਂ ਕੀਤਾ ਸੀ, ਰੋਸਾ ਜਿਹਾ ਕਰਨ ਡਿਆ ਸੀਗਾ ਉਹ।
ਰੋਸਾ ਉਹਨੇ ਕਾਹਦਾ ਕਰਨਾ, ਜਦੋਂ ਵੱਡੇ ਬੈਠੇ ਸਲਾਹ ਕਰਨ ਨੂੰ, ਸਾਡੀ ਮਰਜ਼ੀ ਚੱਲਣੀ ਹੈ। ਕੋਈ ਜਦੋਂ ਸਲਾਹ ਰਿਹਾ।
2 1।
ਰੋਸਾ ਉਹਨੇ ਕਾਹਦਾ ਕਰਨਾ ਹੈ? ਆਪਾਂ ਜਿਹੜੀ ਤਰੀਕ ਰੱਖਾਂਗੇ ਉਹਨੂੰ ਦੱਸ ਦਾਂਗੇ, ਆਪੇ ਆ ਜਾਊਗਾ। ਨਾਲੇ ਉਦਣ ਫੋਨ ਕੀਤਾ ਹੈ। ਹਾਏ।
ਕਾਹਦਾ ਕਰਨਾ ਵਾ ਤੁਸੀਂ?
1।
ਰੋਸਾ ਉਹਨੇ ਕਾਹਦਾ ਕਰਨਾ?
ਵਧੀਆ ਹੋ ਗਿਆ।
ਹਾਂਜੀ।
ਉਹ ਚੱਲ ਰਮਨ, ਨਾਲੇ ਅਸੀਂ ਵੀ ਤਿਆਰੀ ਕਰਨ ਵਾਲੇ ਬਣਾਂਗੇ। ਜਿਹੜਾ ਕੁੜਾ ਸਮਾਨ ਲਿਆਉਣ ਵਾਲਾ ਲਿਆ ਕੇ ਤੇ ਰੱਖਾਂਗੇ ਘਰ।
ਉਹ ਵੀ ਬਣਾਉਣਾ ਵਾ ਨਾ, ਆਪਣੀ ਕੁੜੀ ਵਾਸਤੇ ਬਣਾਉਣਾ ਵਾ।
ਉਹ ਚੱਲ ਪੁੱਤ, ਸਾਨੂੰ ਪਾਉਣਾ ਤੇ ਪੈਣਾ ਹੀ ਆ। ਉਹਨਾਂ
ਉਹ ਨਹੀਂ ਨਹੀਂ ਤਾਇਆ ਜੀ, ਉਹਨਾਂ ਨੇ ਸਖਤ ਹਦਾਇਤ ਕੀਤੀ ਆ ਵੀ ਇੱਧਰ ਸੋਨਾ ਸੋਨਾ।
ਤੇ ਕਰੀਏ ਫਿਰ ਤਿਆਰੀਆਂ।
ਉਹ ਡੇ ਗੱਪਾਂ ਛੱਪਾਂ ਮਾਰਨ ਬਹਿ ਜਾਓ, ਹਾਂ ਸਲਾਹ ਤੇ ਕਰੀਏ।
ਕੋਈ ਗੱਲ ਨਹੀਂ ਭਾਜੀ, ਮਾਰ ਲਾਂਗੇ ਫਿਰ ਦਿਨ ਕਿਸੇ ਦਿਨ ਗੱਪਾਂ। ਤੇ ਮੈਂ ਇੱਕ ਮਿੰਟ, ਕਿੱਥੋਂ ਚਾਲੂ ਕਰਨੀ ਹੁਣ?
ਕੀਤਾ ਵਾ।
ਹਾਂਜੀ, ਇੱਕ ਤੇ ਹੈ ਵਿਚਾਰੀ ਭੋਲੀ ਜੀ ਆ, ਤੇ ਮੈਂ ਕਿਹਾ ਚੱਲ ਆਪਣੇ ਘਰ ਵਧੀਆ ਰਹੂਗੀ, ਚਲੋ ਦੂਜੀ ਵੀ ਆਪਣੇ ਘਰ ਠੀਕ ਵਾ।
ਆ ਨਹੀਂ ਠੀਕ ਆ, ਵਧੀਆ ਉਹ ਵੀ।
ਨਾ।
ਉਹ ਚੱਲ ਯਾਰ, ਵਧੀਆ ਰਿਸ਼ਤੇਦਾਰ ਹੋਏ ਨਾ। ਵੇਖ ਆ ਵੇਖ ਲਾ, ਮਾਸਟਰ ਕਿੰਨਾ ਵਧੀਆ ਹੋਣ ਡਿਆ ਸੀ।
ਆਪਣੇ ਘਰ ਸੌਖੀਆਂ ਰਹਿਣੋਂ ਗੱਲ ਕਰ ਲਓ।
ਚਲੋ ਯਾਰ,
1।
ਉਹ ਚੱਲ।
ਉਹ ਇਹ ਤੇ ਹੈ ਹੀ ਆ, ਨਾਲੇ ਪ੍ਰਾਹੁਣੇ ਇਦਾਂ ਹੀ ਕਰਦੇ ਹੁੰਦੇ ਆ, ਟੈਨਸ਼ਨ ਨਾ ਲਿਆ ਕਰੋ ਤੁਸੀਂ।
ਉਹ ਨਹੀਂ, ਕੋਈ ਨਹੀਂ ਲਵਲੀ, ਘਰ ਜਾਂਦੇ ਆ।
ਹਾਂਜੀ।
ਆਪੇ ਉਹਦਾ ਗੁੱਸਾ ਦੂਰ ਹੋ ਜਾਣਾ।
ਇੱਥੇ ਹੀ ਤੇ ਮੈਂ ਹੀ ਇਹਨੂੰ ਕਹਿ ਤਾ, ਮੈਂ ਚੱਲ ਆ ਫੇਰਾ ਮਾਰ ਕੇ ਆਈਏ।
ਨਾਲੇ ਇਧਰੋਂ ਕਿਧਰੋਂ ਆਉਂਦੇ ਸੀ ਪੈਲੀ?
ਤੇ ਗਾੜੀ ਬਸ ਨਿਕਲੇ ਹੀ ਆ ਹਲੇ।
ਜੇ ਉਹ ਚਲ ਗਿਆ ਸੀ ਤੇ ਤੂੰ ਘਰ ਹੀ ਇਹਦੀ, ਇਹਨੇ ਘਰ ਹੀ ਆ ਜਾਣਾ ਮੁੜ ਕੇ। ਉੱਠਿਆ ਮੂੰਹ ਚੁੱਕਿਆ ਤੇ ਤੁਰ ਪਈ ਪੈਲੀਆਂ ਵੱਲ। ਉੱਠਿਆ ਮੂੰਹ ਚੁੱਕਿਆ। ਚੱਲ ਉੱਠ ਕੇ ਘਰ ਦਾ ਕੰਮ ਕਰ ਲਾ, ਕਰ ਲਾ ਜਿਹੜਾ ਕਰਨ ਵਾਲਾ।
ਕਰ ਲਾ ਕਰ ਲਾ ਕਰ ਲਾ, ਕੀ ਕਰ ਲਾ ਕਰ ਲਾ ਕਰ ਲਾ।
ਟੋਪੀ ਵਿੱਚ ਰਹਿ ਗਈ। ਦੁਬਾਰਾ ਇੱਥੇ ਦੁਬਾਰਾ ਕਰ ਲਾ।
ਕਰ ਲਾ ਕਰ ਲਾ ਕਰ ਲਾ।
ਨਾ ਟੋਪੀ।
ਯਾਰ ਅਸਲ 'ਚ ਨਾ ਇਹ ਟੋਪੀ ਨਿਕਲ ਲਿਆ।
ਤੇ ਤੂੰ ਵੀ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ।
ਮੈਂ ਆ ਗਈ ਜੀ, ਗੱਲ ਕਰ।
ਤਾਈ ਜੀ, ਮੈਨੂੰ ਪਹਿਲਾਂ ਪਤਾ ਹੀ ਅੜਨਾ। ਆ ਜਾ ਆ ਜਾ ਆ ਜਾ।
ਤੂੰ ਨਾ ਪਹਿਲਾਂ ਕਾਲੇ ਵਾਂਗ ਕਰਿਆ ਕਰ, ਉਹ ਪਹਿਲਾਂ ਗੱਲਾਂ ਕਰਦਾ ਰਹਿੰਦਾ ਹੁੰਦਾ।
ਕਿੱਦਾਂ?
1।
ਮੈਂ ਆ ਗਈ ਜੀ, ਇੱਕ ਮਿੰਟ ਗੱਲ ਕਰ।
ਕਰ ਤਾਈ ਜੀ, ਤੁਸੀਂ ਨਾ ਫਿਕਰ ਨਾ ਕਰੋ, ਜਿਹੜੀ ਤਰੀਕ ਉਹਨਾਂ ਨੂੰ ਕਵਾਂਗੇ ਨਾ, ਉਹਨਾਂ ਨੇ ਉਹਨਾਂ ਤੇ ਮੰਨ ਜਾਣਾ ਵਾ। ਤੁਸੀਂ ਟੈਨਸ਼ਨ ਨਾ ਲਓ।
ਚੱਲ ਕੋਈ ਗੱਲ ਨਹੀਂ।
ਜਿਹੜੀ ਤੇ ਜਾਣਾ ਉਹਨਾਂ ਉਹਨਾਂ ਤੇ ਮੰਨ ਜਾਣਾ। ਉਹ ਅਗਲ ਨੂੰ ਹੱਥ ਮਾਰ ਕੋਈ ਜਿਹੜੀ ਤਰੀਕ ਕਹਾਂਗੇ ਉਹਨਾਂ ਉਹਨਾਂ ਤੇ ਮੰਨ ਜਾਣਾ।
ਆ ਜਾ ਫੇਰ ਆ ਜਾ।
ਆ ਜਾ, ਬਹਿ ਜਾ, ਲੱਗ ਜਾਣਗੇ ਉਹਦਾ ਕੀ ਕਰਨ ਡਿਆ।
ਲੈ ਵੀ ਇੱਥੋਂ ਇਹਨੂੰ ਘਰ ਲਾਂ ਕਿਤੇ ਅੰਮ੍ਰਿਤਸਰ ਵੱਲ ਨੂੰ ਗਾਂ ਹੀ ਆਇਆ, ਤੈਨੂੰ ਵੀਡੀਓ ਬਣਾ ਵੀ ਦੇਣੀ। ਕੰਮ ਹੈ ਨਹੀਂ ਤੈਨੂੰ ਕੋਈ ਦੂਰ ਦਾ।
ਉਹ ਤਾਂ ਤੁਹਾਡੇ ਸਿਰ ਤੇ ਚੜਿਆ ਰਹਿਣਾ ਮੈਂ।
ਇਹ ਸਰਸੇ ਸੁਰਸੇ ਵਾਲ ਘਰ ਲੈਨੂੰ।
ਚਲੋ, ਕਿੰਨੇ ਮਿੰਟ ਦੀ? 3 ਮਿੰਟ ਦੀ।
ਹੈ।
3 ਮਿੰਟ ਦੀ, 4 ਮਿੰਟ ਦੀ।
ਮੈਨੂੰ ਨਹੀਂ ਕਰਨਾ ਪੈਂਦਾ। 1।
ਲੈ।
ਉਹ ਵੇਖਣ ਡਈ ਮੇਰੇ ਫੇਰ ਕੰਮ ਕਰ ਦੇਣਾ ਵਾ।
ਆਏ।
ਮੈਂ ਤੇ ਹੱਲਾ ਮਾਰਨ ਲੱਗਾ ਸੀ, ਤਾਈ ਜੀ।
ਕੱਲ ਮੈਂ ਨਹੀਂ ਹੋਣਾ।
ਐਂਡ 1।
ਮੈਂ ਅਗਲੀ ਇੱਕ ਮਿੰਟ ਗੱਲ ਕਰਾਂਗੀ।
ਘਰੇ।
ਗੁੱਸਾ ਨਾ ਕਰਨ।
ਉਹ ਕੋਈ ਗੱਲ ਨਹੀਂ ਰਮਨ, ਜਿਹੜੀ ਉਹ ਤਰੀਕ ਦੇ ਦੇਣਗੇ ਨਾ ਸਾਨੂੰ ਠੀਕ ਠੀਕ ਆ।
ਸਾਨੂੰ ਚੜ ਗਈ ਚੜਾਈਆਂ।
ਚੱਲ ਨਹੀਂ ਨਹੀਂ ਮਨਜ਼ੂਰ।
ਸਾਨੂੰ ਤਰੀਕ ਚੜ ਗਈ ਚੜਾਈਆਂ।
ਚਲੋ। ਚੱਲ।
ਮੈਂ ਤੇ ਇਹ ਗੱਲ ਕਹਿਨੀ ਆ ਵੀ ਅਗਲੇ ਗੁੱਸਾ ਨਾ ਕਰਨ।
ਉਹ ਕੋਈ ਗੱਲ ਨਹੀਂ ਰਮਨ, ਉਹ ਜਿਹੜੀ ਵੀ ਤਰੀਕ ਦੇਣਗੇ ਨਾ ਤੇ ਕੋਈ ਗੱਲ ਨਹੀਂ, ਅਸੀਂ ਉੱਤੇ ਪ੍ਰਬੰਧ ਕਰ ਦਾਂਗੇ ਸਾਰਾ ਹੀ।
ਮੈਨੂੰ ਫਿਰ ਤੁਸੀਂ
1।
ਵੀਰ ਜੀ, ਮੈਨੂੰ ਤੇ ਇਹ ਹੀ ਵੀ ਚੱਲ ਦਲਜੀਤ ਵੀ ਤੁਹਾਡੇ ਨਾਲ ਇੱਥੇ ਆ ਜਾਂਦਾ ਨਾ ਤੇ ਸਾਰੇ ਜਾਣੇ ਬੈਠ ਕੇ ਗੱਲਬਾਤ ਕਰ ਲੈਂਦੇ। ਹੁਣ ਇਹ ਆ ਉਹਦਾ ਫਿਕਰ ਜਿਹਾ ਲੱਗਾ ਮੈਨੂੰ।
ਨਾ ਆਪਾਂ ਜੋ ਵੀ ਤਰੀਕ ਰੱਖਾਂਗੇ ਤਾਂ ਆਪੇ ਉਹਨੂੰ ਦੱਸ ਦਾਂਗੇ
ਦੁਬਾਰਾ ਕਰ।
ਲੱਗਦਾ ਵਾ ਫੋਨ ਤੇ ਮੈਂ ਕੀਤਾ ਸੀ, ਰੋਸਾ ਜਿਹਾ ਕਰਨ ਡਿਆ ਸੀਗਾ ਉਹ।
ਰੋਸਾ ਉਹਨੇ ਕਾਹਦਾ ਕਰਨਾ, ਜਦੋਂ ਵੱਡੇ ਬੈਠੇ ਸਲਾਹ ਕਰਨ ਨੂੰ, ਸਾਡੀ ਮਰਜ਼ੀ ਚੱਲਣੀ ਹੈ ਕੋਈ ਜਦੋਂ ਸਲਾਹ ਰਿਹਾ।
2 1।
ਰੋਸਾ ਉਹਨੇ ਕਾਹਦਾ ਕਰਨਾ ਹੈ, ਆਪਾਂ ਜਿਹੜੀ ਤਰੀਕ ਰੱਖਾਂਗੇ ਉਹਨੂੰ ਦੱਸ ਦਾਂਗੇ, ਆਪੇ ਆ ਜਾਊਗਾ। ਨਾਲੇ ਉਦੋਂ ਫੋਨ ਕੀਤਾ ਹੈ। ਹਾਏ ਹਾਏ,
ਕਾਹਦਾ ਕਰਨਾ ਵਾ ਤੁਸੀਂ?
1।
ਰੋਸਾ ਉਹਨੇ ਕਾਹਦਾ ਕਰਨਾ।
ਵਧੀਆ ਹੋ ਗਿਆ।
ਹਾਂਜੀ।
ਉਹ ਚੱਲ ਰਮਨ, ਨਾਲੇ ਅਸੀਂ ਵੀ ਤਿਆਰੀ ਕਰਨ ਵਾਲੇ ਬਣਾਂਗੇ। ਜਿਹੜਾ ਕੋੜਾ ਸਮਾਨ ਲਿਆਉਣ ਵਾਲਾ ਲਿਆ ਕੇ ਤੇ ਰੱਖਾਂਗੇ ਘਰ।
ਉਹ ਵੀ ਬਣਾਉਣਾ ਵਾ ਨਾ, ਆਪਣੀ ਕੁੜੀ ਆਤੇ ਬਣਾਉਣਾ ਵਾ।
ਉਹ ਚੱਲ ਪੁੱਤ, ਸਾਨੂੰ ਪਾਉਣਾ ਤੇ ਪੈਣਾ ਹੀ ਆ ਉਹਨਾਂ ਤੇ ਕਹਿਣਾ ਹੀ ਆ।
ਉਹ ਨਹੀਂ ਨਹੀਂ ਤਾਇਆ ਜੀ, ਉਹਨਾਂ ਨੇ ਸਖਤ ਹਦਾਇਤ ਕੀਤੀ ਆ ਵੀ ਇੱਧਰ ਸੋਨਾ ਸੋਨਾ।
ਤੇ ਕਰੀਏ ਫਿਰ ਤਿਆਰੀਆਂ।
ਉਹ ਡੇ ਗੱਪਾਂ ਛੱਪਾਂ ਮਾਰਨ ਬਹਿ ਜਾਓ, ਹਾਂ ਸਲਾਹ ਤੇ ਕਰੀਏ।
ਕੋਈ ਗੱਲ ਨਹੀਂ ਭਾਜੀ, ਮਾਰ ਲਾਂਗੇ ਫਿਰ ਦਿਨ ਕਿਸੇ ਦਿਨ ਗੱਪਾਂ। ਤੇ ਮੈਂ ਇੱਕ ਮਿੰਟ, ਕਿੱਥੋਂ ਚਾਲੂ ਕਰਨੀ ਹੁਣ?
ਕੀਤਾ ਵਾ।
ਹਾਂਜੀ, ਇੱਕ ਤੇ ਹੈ ਵਿਚਾਰੀ ਭੋਲੀ ਜੀ ਆ ਤੇ ਮੈਂ ਕਿਹਾ ਚੱਲ ਆਪਣੇ ਘਰ ਵਧੀਆ ਰਹੂਗੀ, ਚਲੋ ਦੂਜੀ ਵੀ ਆਪਣੇ ਘਰ ਠੀਕ ਵਾ।
ਆ ਨਹੀਂ ਠੀਕ ਆ, ਵਧੀਆ ਉਹ ਵੀ।
ਉਹ ਚੱਲ ਯਾਰ, ਵਧੀਆ ਰਿਸ਼ਤੇਦਾਰ ਹੋਏ ਨਾ। ਵੇਖ ਆ ਵੇਖ ਲਾ ਮਾਸਟਰ ਕਿੰਨਾ ਵਧੀਆ ਹੋਣ ਡਿਆ ਸੀ।
ਆਪਣੇ ਘਰ ਸੌਖੀਆਂ ਰਹਿਣਾ, ਗੱਲ ਕਰ ਲਓ।
ਚਲੋ ਯਾਰ, ਉਹ ਚੱਲ।
ਉਹ ਇਹ ਤੇ ਹੈ ਹੀ ਆ, ਨਾਲੇ ਪ੍ਰਾਹੁਣੇ ਇਦਾਂ ਹੀ ਕਰਦੇ ਹੁੰਦੇ ਆ, ਟੈਨਸ਼ਨ ਨਾ ਲਿਆ ਕਰੋ ਤੁਸੀਂ।
ਉਹ ਨਹੀਂ ਕੋਈ ਨਹੀਂ ਲਵਲੀ, ਘਰ ਜਾਂਦੇ ਆ।
ਹਾਂਜੀ।
ਆਪੇ ਉਹਦਾ ਗੁੱਸਾ ਦੂਰ ਹੋ ਜਾਣਾ।
ਇੱਥੇ ਹੀ ਤੇ ਮੈਂ ਹੀ ਇਹਨੂੰ ਕਹਿਤਾ, ਮੈਂ ਚੱਲ ਆ ਫੇਰਾ ਮਾਰ ਕੇ ਆਈਏ।
ਨਾਲੇ ਇਧਰੋਂ ਕਿਧਰੋਂ ਆਉਂਦੇ ਪੈਲੀ ਜੇ ਉਹ ਚਲ ਗਿਆ ਸੀ ਤੇ ਤੂੰ ਘਰ ਹੀ ਇਹਦੀ, ਇਹਨੇ ਘਰ ਹੀ ਆ ਜਾਣਾ ਮੁੜ ਕੇ।
ਤੇ ਗਾੜੀ ਬਸ ਨਿਕਲੇ ਹੀ ਆ।
ਉੱਠਿਆ ਮੂੰਹ ਚੁੱਕਿਆ ਤੇ ਤੁਰ ਪਈ ਪੈਲੀਆਂ ਵੱਲ। ਉੱਠਿਆ ਮੂੰਹ ਚੁੱਕਿਆ। ਚੱਲ ਉੱਠ ਕੇ ਘਰ ਦਾ ਕੰਮ ਕਰ ਲਾ, ਕਰ ਲਾ ਜਿਹੜਾ ਕਰਨ ਵਾਲਾ।
ਕਰ ਲਾ ਕਰ ਲਾ ਕਰ ਲਾ, ਕੀ ਕਰ ਲਾ ਕਰ ਲਾ ਕਰ ਲਾ।
ਟੋਪੀ ਵਿੱਚ ਰਹਿ ਗਈ। ਦੁਬਾਰਾ ਇੱਥੇ ਦੁਬਾਰਾ ਕਰ ਲਾ।
ਕਰ ਲਾ ਕਰ ਲਾ ਕਰ ਲਾ।
ਨਾ ਟੋਪੀ। ਤੇ ਤੂੰ ਵੀ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ।